ਆਮੇ ਬਾਦਲ ਸਾਹਿਬ ਤੁਹਾਡੇ ਮਨ ਚ ਤੇ ਹੋਵੇਗਾ ਕਿ ਬੀਬੀ ਜੀ ਵੱਖਰੇ ਹੋ ਗਏ ਅਸੀਂ ਕੱਢ ਦਿੱਤਾ ਪਤਾ ਨਹੀਂ ਰੋਸ ਗਈ ਪਤਾ ਨਹੀਂ ਕੰਮ ਨਹੀਂ ਕਰਦੀ ਆ ਮੇਰੇ ਸਾਰੇ ਗਵਾਹ ਪੰਜਾਬ ਦੇ ਕੱਲੇ ਕੱਲੇ ਥਾਂ ਦੇ ਉੱਤੇ ਜਾ ਕੇ ਕੱਲੇ ਕੱਲੇ ਪਾਰਟੀ ਦੇ ਵਰਕਰ ਕੋਲ ਜਾ ਕੇ ਕੱਲੇ ਕੱਲੇ ਲੀਡਰਾਂ ਕੋਲ ਜਾ ਕੇ ਇਹੋ ਹੀ ਵਾਸਤਾ ਪਾਉਂਦੀ ਰਹੀਆਂ ਦੇਖਿਓ ਪਾਰਟੀ ਕਿਤੇ ਕਮਜ਼ੋਰ ਨਾ ਹੋ ਜਾਵੇ ਪਾਰਟੀ ਦਾ ਨੁਕਸਾਨ ਨਾ ਹੋ ਜਾਵੇ ਮੈਨੂੰ ਉਸ ਕੱਲ ਦਾ ਕੋਈ ਗੁੱਸਾ ਨਹੀਂ ਕੋਈ ਗਿਲਾਨੀ ਹੋ ਸਕਦਾ ਮੇਰੇ ਕੋਲੋਂ ਗਲਤੀਆਂ ਹੋਈਆਂ ਹੋਣ ਹੋ ਸਕਦਾ ਮੇਰੇ ਕੋਲੋਂ ਕੋਈ ਕਮੀ ਰਹਿ ਗਈ ਹੋਵੇ ਤਾਂ ਤੁਸੀਂ ਉਹ ਐਕਸ਼ਨ ਲਿਆ ਇਤੇ ਵਰਨਾ ਕੋਈ ਛੇਤੀ ਕਿਤੇ ਐਕਸ਼ਨ ਨਹੀਂ ਲੈਂਦਾ ਅਕਾਲੀ ਸੀ ਅਕਾਲੀ ਹਾਂ ਅਕਾਲੀ ਰਹਾਗੇ ਇਹੀ ਨਾਰਾ ਰਿਆ ਸਦਾ ਮੈਨੂੰ ਪਤਾ ਬਾਦਲ ਸਾਹਿਬ ਦਾ ਥੋੜਾ ਥੋੜਾ ਮੰਨਦਾ ਜਿਹੜਾ ਜੇ ਮੈਂ ਬੋਲਣ ਦੇ ਹੀ ਐ ਥੋੜਾ ਥੋੜਾ ਚਿੰਤਾ ਕਰਦਾ ਹੁਣਾ ਕਿ ਬੀਬੀ ਕੋਈ ਉਹ ਜੀ ਗੱਲ ਨਾ ਕਰ ਲਈ ਕਰ ਨਹੀਂ ਕਰਦੀ ਮੈਨੂੰ ਪਤਾ ਹੈ ਇਹਦਾ ਦਸ ਬਾਦਲ ਜੋ ਕਹਿ ਮਹਿਸੂਸ ਕਰਦੇ ਹੁੰਦੇ ਐ ਇਹ ਮਹਿਸੂਸ ਬਹੁਤ ਸ਼ੇਦੀ ਕਰ ਜਾਂਦੇ ਬਹੁਤ ਸ਼ੇਦੀ ਪ੍ਰਧਾਨ ਵੀ लाड़ਲਾ ਅਸੀਂ ਵੀ लाड़ਲੇ ਅਸੀਂ ਐ ਹੀ लाड़ਲੇ ਇੱਕ ਦੂਜੇ ਨੂੰ ਸਤਿਕਾਰ ਵੀ ਬਹੁਤ ਕਰਦੇ ਐ ਪਿਆਰ ਵੀ ਬਹੁਤ ਕਰਦੇ ਐ ਤੇ ਇੱਕ ਦੂਜੇ ਦੇ ਖੁਸ਼ ਵੀ ਭੜੇ ਹੁੰਨੇ ਮੈਨੂੰ ਕਈ ਵਾਰੀ ਫੋਨ ਤੇ ਕਹਿਣਗੇ ਬੀਬੀ ਜੀ ਭਾਵੇਂ ਤੁਸੀਂ ਰੁੱਸੇ ਹੀ ਹੋ ਨਾ ਅੱਠਾ ਕਿ ਦਿਨਾਂ ਬਾਅਦ ਮੈਨੂੰ ਫੋਨ ਕਰ ਲਿਆ ਕਰੋ ਮੈਂ ਕੀ ਕੱਲ ਜੈਪੁਰ ਸੀ ਮੈਂ ਕਹਿੰਦੇ ਉੱਦਾਂ ਹੀ ਜਿਹੜਾ ਨਰਜੀ ਜੀ ਮਿਲ ਜਾਂਦੀ ਤੁਸੀਂ ਬਾਵਾ ਪਿਆਰ ਦੀਆਂ ਗੱਲਾਂ ਕਰਦੇ ਸੀ ਸੋ ਸਾਡਾ اسی وکرے ہو نہیں سکتے کندے تھی کہ چڑ سکتی ہے بیبی نہیں بکھری ہو سکتی بادل صاحب ایک بینتی ہے اندر در پارٹی کا درد ہے اندر اس دارمک سنسا کا در ہے میری شرومنی کمیٹی کون دی شرومنی کمیٹی کمزور نہ ہوئے یہ باری ہے میں اتھے نہیں کچھ بھی کہنا اندر بار کے تو تھرنا سب واستے پاؤں گی پہلا بھی پای رہی ہیں ہوں بھی پاؤں گی ਤੁਸੀਂ ਮੈਨੂੰ ਪਤਾ ਹੈ ਤੁਸੀਂ ਚਿੰਤਾ ਕਰਦੇ ਹੋ ਤੁਹਾਡੇ ਮਨ 'ਚ ਹੈ ਪਾਰਟੀ ਕਮਜ਼ੋਰ ਹੋਈ ਤੁਸੀਂ ਕਹਿੰਦੇ ਹੁੰਨੇ ਆ ਨੱਕ ਦੀ ਸੇਧ ਨਾਲ ਟੱਕਰੀ ਦਿਸਦੀ ਹੈ ਨਹੀਂ ਕਮਜ਼ੋਰ ਹੋਣੀ ਚਾਹੀਦੀ ਆ ਕੋਈ ਨਹੀਂ ਹਿਲਿਆ ਮੇਰਾ ਵਰਕਰ ਕੋਈ ਹਿਲਿਆ ਨਹੀਂ ਕਹਿੰਦੇ ਨਹੀਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਸੇਵਾ ਕੀਤੀ ਅਕਾਲੀ ਦਲ ਚ ਦਾਹਾਂਗੇ ਲੇਕਿਨ ਜਦ ਤੱਕ ਬੀਬੀ ਜੀ ਅੱਗੇ ਨਹੀਂ ਲੱਗਣਗੇ ਅਸੀਂ ਘਰ ਵਿੱਚ ਬੈਠਾਂਗੇ ਮਯੂਸ ਸੰਗ ਬੜੀ ਚਿੰਤਾ ਸੀ ਮਨ ਚ ਨਾ ਦੇ पर मैं कोई गल करनी थी चिंता ना करो 27 दी चोन आनी है ना भी બાદ ਸਾਹਿਬ ਟਿਕ ਦੇਣਗੇ आजाद ਲੜ ਲਾਂਗੇ ਨਾ ਟਕੜ ਦੇਣਗੇ ਨਾ ਸਈ आजाद ਲੜ ਲਾਂਗੀ ਮੈਨੂੰ ਪਤਾ ਸੀ ਲੋਕਾਂ ਨੂੰ ਪਤਾ ਅਕਾਲੀ ਹੈ ਵੋਟਾਂ ਪਾਈ ਦੇਣਗੇ ਪਹਿਲਾਂ ਪਿੱਛੇ ਦੀ ਵਾਰੀ ਤੇ ਮੈਂ ਹਾਰ ਹੀ ਗਈ ਸੀ ਕਿਹੜੀ ਗੱਲ ਹੈ ਸਭ ਮੇਰਾ ਜੀ ਕਰਦਾ ਮੈਂ ਬਹੁਤ ਗੱਲਾਂ ਕਰਾਂ ਪਰ ਮੈਂ ਹੁਣ ਕਰ ਨਹੀਂ ਆਣੀ ਨਾ ਕਦੀ ਸ਼ੌਮਣੀ ਕੱਲ ਦਾ ਨੂੰ ਕਮਜ਼ੋਰ ਹੋਣ ਦਿਆਂਗੇ ਨਾ ਕੋਈ ਪੱਤੇ ਸਿਧਾਂਤਾਂ ਨੂੰ ਕਮਜ਼ੋਰ ਹੋਣ ਦਿਆਂਗੀ ਨਹੀਂ ਦੂਰ ਹੋ ਸਕਦੀ ਮਰ ਜਾਵਾਂਗੇ ਕਥਣਾ ਉਹ ਕੋਈ ਟੋਟ ਨਹੀਂ ਸਕਦੀ ਸਾਧ ਸੰਗਤ ਜੀ ਇਹ ਮੇਰੇ ਵੀਰ ਮੈਨੂੰ ਪੁੱਛਦੇ ਹੁੰਦੇ ਸੀ ਬੀਬੀ ਜੀ ਫੈਸਲਾ ਕੀ ਹੈ ਚੋਣਾ ਨਗਰ ਪੰਚਾਇਤ ਦੀਆਂ ਆ ਗਈਆਂ ਕਿਉਂ ਚਿੰਤਾ ਕਰਦੇ ਹੋ ਚੋਣਾ ਲੜਾਂਗੇ ਇਹਦਾ ਨਿਸ਼ਾਨ ਕਿੱਥੋਂ ਲਾਗੇ ਕਿੱਥੋਂ ਲਾਓਗੇ ਮੈਂ ਕਿਹਾ ਆਪੇ ਦੇ ਦਊਗਾ ਕਹਾਂਗੀ ਚੀਮਾ ਸਾਹ ਨੂੰ ਬਾਦਲ ਸਾਹਿਬ ਦੇ ਸਾਈਨ ਕਰਾ ਕੇ ਭੇਜ ਦਿਓ ਮੈਨੂੰ ਨਹੀਂ ਦੇਣੀ ਟਿਕਟ ਨਾ ਦਿਓ ਨਗਰ ਪੰਚਾਇਤ ਦੇ ਚੋਣ ਲੜਾਲਾ ਤੁਹਾਨੂੰ ਪਤਾ ਹੋਵੇਗਾ ਨਗਰ ਪੰਚਾਇਤ ਪਿੱਛੇ ਚੋਣਾ ਹੋਈਆਂ ਜੇ ਚੋਣਾ ਹੋਈਆਂ ਪਿਛਲੀ ਵਾਰ ਕੈਪਟਨ ਅਮਰਿੰਦਰ ਸਿੰਘ ਨੇ ਜੋਰ ਲਾਤਾ ਸਾਰੇ ਪੰਜਾਬ ਦੇ ਵਿੱਚ ਬਾਦਲ ਸਾਹਿਬ ਸਾਰੇ ਪਟਿਆਲੇ ਤੋਂ ਚੱਲ ਕੇ ਜਿੱਤ ਕਿੱਥੇ ਹੋਈ ਆ ਕੇ ਇਸ ਬੇਕੁਵਾਬ ਚ ਇੱਕ ਕਮੇਟੀ ਬਣੀ ਸਿਰਫ ਸ਼ੋਮਣੀ ਅਕਾਲੀ ਦਲ ਦੀ ਇੱਕ ਕਮੇਟੀ ਸੋ ਨਸਲੀ ਦਾ ਅਸਲੀ ਦਾ ਫਰਕ ਹੈ ਬਾਦਲ ਸਾਹਿਬ ਮੈਂ ਇਹ ਗੱਲ ਕਹਿ ਸਕਦੀ ਹਾਂ ਹਲਕਾ ਪ੍ਰਧਾਨ ਦੇ ਲੋਕ ਨਸਲੀ ਇਕੈਲੀ ਹੈ ਇਹ ਨਕਲੀ ਜਾਂ ਅਸਰੀਰੀ ਪਿਛ ਜਿੱਥੇ ਸ਼੍ਰੋਮਣੀ ਅਕਾਲੀ ਦਲ ਦਾ ਪਿਆਰ ਹੈ ਉਥੇ ਧਰਮ ਪ੍ਰਤੀ ਸਾਰੇ ਇਲਾਕਾ ਕੁਰਬਾਨ ਹੋਣ ਨੂੰ ਤਿਆਰ ਹੋ ਜਾਂਦਾ ਹੈ ਜਿਵੇਂ ਕਵਾਂਗੀ ਮਾਨਯੋਗ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਬਹੁਤ ਸਤਿਕਾਰਯੋਗ ਮੇਰੇ ਵੀਰ ਸਰਦਾਰ ਆਦੇਸ਼ ਪ੍ਰਤਾਪ ਸਿੰਘ ਜੀ ਕੈਰੋਂ ਸਾਹਿਬ ਸਾਬਕਾ ਮੰਤਰੀ ਕਿ ਆਓ ਸਾਰੇ ਹੋਏ ਇਕੱਤਰ ਮਿਲੋ ਮੇਰੇ ਭਾਈ ਦੁਬਦਾ ਦੂਰ ਕਰਾ ਲੈ ਵਲਾਏ ਦੇ ਮਹਾਵਾਕ ਅਨਸਾਰ ਅਸੀਂ ਅੱਜ ਬੀੜਾ ਚੁੱਕਾਂਗੇ ਕਿ ਜਿਸ ਦਾ ਪਹਿਲਾਂ ਅਸੀਂ ਲਗਾਤਾਰ ਇੱਕ ਇੱਕ ਸਵਾਸ ਦੇ ਨਾਲ ਡੈਡੀਕੇਸ਼ਨ ਦੇ ਨਾਲ ਪਾਰਟੀ ਦੀ ਮਜ਼ਬੂਤੀ ਵਾਸਤੇ ਕੰਮ ਕੀਤਾ ਉਸੇ ਤਰ੍ਹਾਂ ਅਸੀਂ ਕੰਮ ਲਗਾਤਾਰ ਹੋਰ ਵੱਧ ਕੇ ਕਰੀਏ ਪਾਵੇਂ ਬਾਦਲ ਸਾਹਿਬ ਤੁਹਾਡੇ ਮਨ 'ਚ ਤੇ ਹੋਵੇਗਾ ਕਿ ਬੀਬੀ ਜੀ ਵੱਖਰੇ ਹੋ ਗਏ ਅਸੀਂ ਕੱਢ ਦਿੱਤਾ ਪਤਾ ਨਹੀਂ ਰੋਸ ਗਈ ਪਤਾ ਨਹੀਂ ਕੰਮ ਨਹੀਂ ਕਰਦੀ ਆ ਮੇਰੇ ਸਾਰੇ ਗਵਾਹ ਪੰਜਾਬ ਦੇ ਕੱਲੇ ਕੱਲੇ ਥਾਂ ਦੇ ਉੱਤੇ ਜਾ ਕੇ ਕੱਲੇ ਕੱਲੇ ਪਾਰਟੀ ਦੇ ਵਰਕਰ ਕੋਲ ਜਾ ਕੇ ਕੱਲੇ ਕੱਲੇ ਲੀਡਰਾਂ ਕੋਲ ਜਾ ਕੇ ਇਹੋ ਹੀ ਵਾਸਤਾ ਪਾਉਂਦੀ ਰਹੀਆਂ ਆ ਦੇਖਿਓ ਪਾਰਟੀ ਕਿਤੇ ਕਮਜ਼ੋਰ ਨਾ ਹੋ ਜਾਵੇ ਪਾਰਟੀ ਦਾ ਨੁਕਸਾਨ ਨਾ ਹੋ ਜਾਵੇ ਮੈਨੂੰ ਉਸ ਕੱਲ ਦਾ ਕੋਈ ਗੁੱਸਾ ਨਹੀਂ ਕੋਈ ਗਿਲਾਨੀ ਹੋ ਸਕਦਾ ਮੇਰੇ ਕੋਲੋਂ ਗਲਤੀਆਂ ਹੋਈਆਂ ਹੁਣ ਹੋ ਸਕਦਾ ਮੇਰੇ ਕੋਲੋਂ ਕੋਈ ਕਮੀ ਰਹਿ ਗਈ ਹੋਵੇ ਤਾਂ ਤੁਸੀਂ ਉਹ ਐਕਸ਼ਨ ਲਿਆ ਇਤੇ ਵਰਨਾ ਕੋਈ ਛੇਤੀ ਕਿਤੇ ਐਕਸ਼ਨ ਨਹੀਂ ਲੈਂਦਾ ਮੈਂ ਤਾਂ ਕਹਿੰਦੇ ਆਪਣੀ ਹੀ ਮੈਂ ਹਰ ਚੀਜ਼ ਨੂੰ ਮੈਂ ਆਪਣੀ ਚੋਰੀ ਚ ਪਾਨੀ ਆ ਹਰ ਕਮੀ ਨੂੰ ਮੈਂ ਆਪਣੀ ਚੋਰੀ ਚ ਪਾਨੀ ਆ ਕਿਉਂਕਿ ਜੇ ਕਿਸੇ ਨੇ ਮੇਰੇ ਖਿਲਾਫ ਕਿਹਾ ਵੀ ਨਿੰਦੋ ਨਿੰਦੋ ਮੁੱਖੋ ਲੋਗ ਨਿੰਦੋ ਨਿੰਦਾ ਜਨ ਕੋ ਖਰੀ ਪਿਆਰੀ ਮੈਨੂੰ ਕੋਈ ਚਿੰਤਾ ਨਹੀਂ ਨਿੰਦਕ ਹਮਰੇ ਕਪੜੇ ਧੋਏ ਬੜਾ ਕੁਝ ਕੁਝ ਵਿਅਕਤੀਆਂ ਨੇ ਕਿਹਾ ਪਰ ਬਾਦਲ ਸਾਹਿਬ ਮੈਂ ਤੁਹਾਡਾ ਧੰਨਵਾਦ ਕਰਦੀ ਆ ਇਸ ਪਰਿਵਾਰ ਕੋਲੋਂ ਨਾ ਕਦੀ ਆਸ ਹੈ ਨਾ ਤੁਸੀਂ ਕਦੀ ਆਪਣੀ ਜ਼ੁਬਾਨ ਦੇ ਵਿੱਚੋਂ ਇੱਕ ਸ਼ਬਦ ਬਾਬਾ ਪ੍ਰੇਮ ਸਿੰਘ ਜੀ ਦੀ ਇਹ ਸੇਵਾਦਾਰ ਨੂੰ ਕਿਤੇ ਕਹਿ ਕੇ ਮੈਨੂੰ ਇਹ ਜਿਤਲਾਇਆ ਹੋਵੇ ਕਿ ਮੈਂ ਤੋਂ ਉੱਤੇ ਬਾਹਰ ਹਾਂ ਸਿ ਟੈਲੀਫੋਨ ਕੀਤੇ ਮੇਰੇ ਵੀਰਾਂ ਨੇ ਬੜੇ ਟੈਲੀਫੋਨ ਕੀਤੇ ਮੇਰੇ ਸਾਥੀਆਂ ਨੇ ਰੋਜ਼ ਅੱਧਾ-ਅੱਧਾ ਘੰਟਾ ਮੇਰੇ ਨਾਲ ਵਿਚਾਰਾ ਕੀਤੀਆਂ ਔਰ ਹਰ ਕੋਈ ਬੈਠਾ ਹੋਇਆ ਇੱਥੇ ਹਰ ਕੋਈ ਤੁਹਾਨੂੰ ਕਹਿ ਸਕਦਾ ਹੈ ਡਾਕਟਰ ਦਲਜੀਤ ਸਿੰਘ ਜੀ ਚੀਮਾ ਵਰਗੇ ਗਵਾਹ ਨੇ ਕਿ ਇੱਕ ਇੱਕ ਵਿਅਕਤੀ ਨੇ ਉਹ ਮਲ ਕਲ ਕਹੀ ਕਿ ਮੇਰੇ ਵੀਰੋ ਅੱਜ ਜੇ ਪਾਰਟੀ ਚ ਕਮੀ ਆਈ ਹੈ ਜਿਨ੍ਹਾਂ ਕਾਰਨ ਕਰਕੇ ਆਈ ਹੈ ਪਰ ਸਾਰੇ ਤਕਰੇ ਹੋ ਗਏ ਹਮਲਾ ਮਾਰੀਏ ਸਿਧਾਂਤਕ ਤੌਰ ਤੇ ਕਮਜ਼ੋਰੀ ਨਹੀਂ ਹੋਣੀ ਚਾਹੀਦੀ ਮੈਂ ਤੁਹਾਡਾ ਬਚਨ ਕਰਦੀ ਹਾਂ ਗੁਰੂ ਗ੍ਰੰਥ ਸਾਹਿਬ ਦੀ ਜੁਰੀ ਚ ਨਾ ਕਦੀ ਸ਼੍ਰੋਮਣੀ ਕਲ ਦਾ ਨੂੰ ਕਮਜ਼ੋਰ ਹੋਣ ਦਿਆਂਗੇ ਨਾ ਕੋਈ ਪੱਤੇ ਸਿਧਾਂਤਾਂ ਨੂੰ ਕਮਜ਼ੋਰ ਹੋਣ ਦਿਆਂਗੀ ਉਹ ਸਥਾਨ ਸੱਚਖੰਡ ਸ੍ਰੀ ਦਰਬਾਰ ਸਾਹਿਬ ਦਾ ਸ਼੍ਰੀ ਹਰਮਨ ਦਾਸ ਸਾਹਿਬ ਸ਼੍ਰੋਮਣੀ ਗੁਰਦਾਰਾ ਪ੍ਰੰਧ ਕਮੇਟੀ 104 ਸਾਲ ਪਹਿਲਾਂ ਬਣੀ 104 ਸਾਲ ਪਹਿਲਾਂ ਸੰਤ ਬਾਬਾ ਪ੍ਰੇਮ ਸਿੰਘ ਜੀ ਨੇ ਉਹਨੂੰ ਹੋਂਦ ਵਿੱਚ ਲਿਆਉਣ ਵਾਸਤੇ ਵੀ ਬਹੁਤ ਵੱਡੀ ਮਿਹਨਤ ਕੀਤੀ ਬੜੀ ਕੁਰਬਾਨੀ ਕੀਤੀ ਬਾਦਲ ਸਾਹਿਬ 104 ਸਾਲ ਦਾ ਇਤਿਹਾਸ ਹੈ ਤੁਹਾਡੀ ਇਹ ਸੇਵਾਦਾਰ ਦਾ ਮੇਰੇ ਪੁਰਖਿਆਂ ਦਾ ਮੇਰੇ ਬਜ਼ੁਰਗਾਂ ਦਾ ਮਹਾਪੁਰਖਾਂ ਨੇ ਪਹਿਲੇ ਦਿਨ ਤੋਂ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰੰਧਕਮੇਟੀ ਜੀ ਲਗਾਤਾਰ 28 ਸਾਲ ਸੇਵਾ ਕੀਤੀ 28 ਸਾਲ ਕਿੰਨਾ ਦੂਰ ਹੋ ਸਕਦੇ ਆ ਕਿੱਦਾਂ ਬਾਹਰ ਨਿਕਲ ਸਕਦੀ ਹੈ ਕਿਦਾਂ ਆਪਣੇ ਜਿਨ੍ਹਾਂ ਨੇ ਖੂਨ ਦੇ ਕਤਰੇ ਬਹਾਏ ਹੋਣ ਜਿਨ੍ਹਾਂ ਨੇ ਸਿੰਧ ਆਪਣੇ ਪਸੀਨਾ ਬਹਾਇਆ ਹੋਵੇ ਉਹ ਅਸਥਾਨ ਦੀ ਸੇਵਾ ਕਰਦੀ ਬਾਹਰ ਨਹੀਂ ਜਾ ਸਕਦੀ ਸਾਧ ਸੰਗਤ ਜੀ ਪਹਿਲੀ ਵਾਰੀ 1937 ਵਿੱਚ ਐਮਐਲਏ ਚੋਣ ਹੋਈ ਕੈਰੋਂ ਸਾਹਿਬ ਬੈਠੇ ਹੈ ਪਹਿਲੀ ਵਾਰੀ 1937 ਵਿੱਚ ਸੰਤ ਬਾਬਾ ਪ੍ਰੇਮ ਸਿੰਘ ਜੀ ਨੇ ਐਮਐਲਏ ਚੋਣ ਲਈ ਫਿਰ ਦੂਜੀ ਚੋਣ ਪਾਕਿਸਤਾਨ ਦੇ ਵਿੱਚ ਹੋਈ 1946 ਹੇ ਚੋਣ ਲੜੀ ਦੋਨੋਂ ਚੋਣਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਾਬਾ ਹਨਾਬ ਸਿੰਘ ਜੀ ਨੇ ਐਮਐਲਏ ਬਣੇ ਮਨਿਸਟਰ ਬਣੇ 1970 ਵਿੱਚ ਬਾਦਲ ਸਾਹਿਬ ਦੇ ਨਾਲ ਵੱਡੇ ਬਾਦਲ ਸਾਹਿਬ ਸਦਾ ਪ੍ਰਕਾਸ਼ ਸਿੰਘ ਜੀ ਬਾਦਲ ਨਾਲ ਔਰ 12 ਸਾਲ ਮੈਂਬਰ ਐਸ்சிਪੀਸੀ ਰਹੇ ਕਿੰਨਾ ਛੱਡ ਸਕਦੀ ਹੈ ਨਹੀਂ ਦੂਰ ਹੋ ਸਕਦੀ ਮਰ ਜਾਵਾਂਗੇ ਪੱਥਰਾਂ ਨੂੰ ਕੋਈ ਟੋਟ ਨਹੀਂ ਸਕਦੀ ਸਾਧ ਸੰਗਤ ਜੀ ਐ ਮੇਰੇ ਵੀਰ ਮੈਨੂੰ ਪੁੱਛਦੇ ਹੁੰਦੇ ਸੀ ਬੀਬੀ ਜੀ ਫੈਸਲਾ ਕੀ ਹੈ ਚੋਣਾ ਨਗਰ ਪੰਚਾਇਤ ਦੀਆਂ ਆ ਗਈਆਂ ਕਿਉਂ ਚਿੰਤਾ ਕਰਦੇ ਹੋ ਚੋਣਾ ਲੜਾਂਗੇ ਕਿਹਦਾ ਨਿਸ਼ਾਨ ਕਿੱਥੋਂ ਲਾਗੇ ਕਿੱਥੋਂ ਲਾਓਗੇ ਮੈਂ ਕਿਹਾ ਆਪੇ ਦੇ ਦਊਗਾ ਸਦਾ ਕਮਾਂਗੀ ਚੀਮਾ ਸਾਹ ਨੂੰ ਬਾਦਲ ਸਾਹਿਬ ਦੇ ਸਾਈਨ ਕਰਾ ਕੇ ਭੇਜ ਦਿਓ ਮੈਨੂੰ ਨਹੀਂ ਦੇਣੀ ਟਿਕਟ ਨਾ ਦਿਓ ਨਗਰ ਪੰਚਾਇਤ ਦੇ ਚੋਣ ਲੜਾਲਾ ਤੁਹਾਨੂੰ ਪਤਾ ਹੋਵੇਗਾ ਨਗਰ ਪੰਚਾਇਤ ਪਿੱਛੇ ਚੋਣਾ ਹੋਈਆਂ ਜੇ ਚੋਣਾ ਹੋਈਆਂ ਪਿਛਲੀ ਵਾਰ ਕੈਪਟਨ ਅਮਰਿੰਦਰ ਸੇਨਾ ਜੋਰ ਲਾਤਾ ਸਾਰੇ ਪੰਜਾਬ ਦੇ ਵਿੱਚ ਹਦਰ ਸਾਹਿਬ ਸਾਰੇ ਪਟਿਆਲੇ ਤੋਂ ਚੱਲ ਕੇ ਜਿੱਤ ਕਿੱਥੇ ਹੋਈ ਆ ਕੇ ਇਸ ਬੇਗੋਵਾਲ 'ਚ ਇੱਕ ਕਮੇਟੀ ਬਣੀ ਸਿਰਫ ਸ਼ੋਮਣੀ ਅਕਾਲੀ ਦਲ ਦੀ ਇੱਕ ਕਮੇਟੀ ਪ੍ਰਧਾਨ ਬੈਠਾ ਹਣਾ ਮੇਰਾ ਇੱਥੇ ਲਾਡਲਾ ਜਿਆ ਉਹ ਬੈਠਾ ਐਮਏ ਐਮਏ ਪੜਿਆ ਹੋਇਆ ਸਰਦਾਰ ਜਿੰਦਰ ਸਿੰਘ ਜੀ ਸਾਰੇ ਐਮਸੀ ਜਿੱਤ ਕੇ ਇੱਕ ਕਮੇਟੀ ਬਣਾਈ ਕਿਸੇ ਨੇ ਕਾਂਗਸ ਕਿਸੇ ਨੇ ਪੁੱਛਿਆ ਪੱਤਰਕਾਰਾਂ ਨੇ ਜਿੱਦਾਂ ਹੁਣ ਬੈਠੇ ਐ ਕਹਿੰਦੇ ਕੈਪਟਨ ਸਾਹਿਬ ਸਾਰੀਆਂ ਕਮੇਟੀਆਂ ਹਾਰ ਗਈਆਂ ਸਟਾਪੇਜ ਜਾ ਕੇ ਬੇਗੋਣ ਲੱਗਾ ਉਹਨੇ ਕਿਹਾ ਉੱਥੇ ਦਾ ਸਥਾਨ ਬੜਾ ਉੱਚਾ ਹੈ ਮੈਂ ਜਾਣਦਾ ਕਿ ਸਰਦਾਰ ਸੰਤ ਬਾਬਾ ਪ੍ਰੇਮ ਸਿੰਘ ਜੀ ਸਾਡੇ ਬਜ਼ੁਰਗਾਂ ਨੂੰ ਚੋਣ ਲੜਾਉਂਦੇ ਹੁੰਦੇ ਸੀ ਰਾਜਾ ਜਹਾਜਵਿੰਦਰ ਸਿੰਘ ਦਾ ਬਾਪ ਦਾ ਬੜਾ ਪਿਆਰ ਸੀ ਸਿਮਰਨ ਜੀ ਸੇ ਮਾਨ ਚੋਣ ਲੜਦੇ ਹੁੰਦੇ ਸੀ ਤਾਂ ਉਸ ਵੇਲੇ ਬਾਬਾ ਜੀ ਕਹਿੰਦੇ ਸੀ ਇੱਕ ਵੋਟ ਤੇ ਇੱਕ ਨੋਟ ਪਾਇਓ ਜੋਗਿੰਦਰ ਸਿੰਘ ਮਾਨ ਨੂੰ ਇੱਕ ਵੋਟ ਤੇ ਇੱਕ ਨੋਟ ਇਹ ਪਰੰਪਰਾ ਹੈ ਸਾਡੇ ਇਲਾਕੇ ਦੀ ਇਹ ਪਰੰਪਰਾ ਹੈ ਸਤਬਾਬਾ ਪ੍ਰੇਮ ਸਿੰਘ ਸੇਵਕਾਂ ਦੀ ਇਹ ਪਰੰਪਰਾ ਹੈ ਕਿ ਕਦੀ ਇਹਨਾਂ ਨੇ ਮੇਰੇ ਕੋਲ ਬੋਝ ਹੀ ਨਹੀਂ ਪਾਇਆ ਔਰ ਮੈਂ ਸੱਚ ਕਹਨੀ ਹੈ ਗੁਰੂਗ੍ਰਾਂਥ ਸਾਹਿਬ ਜੀ ਦੀ ਹਜ਼ੂਰੀ ਚ ਕਿ ਬੀਬੀ ਜ਼ਗੀਰ ਕੌਰ ਨੂੰ ਕੋਈ ਚਿੰਤਾ ਨਹੀਂ ਹੁੰਦੀ ਨਾ ਕੋਈ ਇੰਡਸਟਰੀ ਹੈ ਨਾ ਕੋਈ ਫੈਕਟਰੀ ਹੈ ਨਾ ਕੋਈ ਮਾਲ ਹੈ ਨਾ ਕੋਈ ਸ਼ੈੱਲਰ ਹੈ ਬਾਦਲ ਸਾਹਿਬ ਸਾਰਾ ਕੋਈ ਸੰਗਤ ਦਾ ਪਿਆਰ ਹੈ ਕਿ ਚੋਣਾ ਲੜਦੀ ਵੀ ਹੈ ਚੋਣਾ ਜਿੱਤਦੀ ਵੀ ਹੈ ਤੇ ਇਹਨਾਂ ਨੇ ਜਿੰਨਾ ਸਾਥ ਦਿੱਤਾ ਕਦੀ ਮੇਰੇ ਤੇ ਬੋਝ ਨਹੀਂ ਪਿਆ ਕਿਉਂ ਕਿਉਂਕਿ ਮੈਨੂੰ ਮਨ ਚ ਬਸਾਇਆ ਹੋਇਆ ਦੋ ਚਾਰ ਬੰਦਿਆਂ ਨੂੰ ਥੋੜਾ ਜਿਹਾ ਸ਼ਰਤਾਂ ਦੀ ਲੋਕਾਂ ਨੇ ਹੱਥ ਲਾਤਾ ਬਾਤ ਜੀ ਦੇਤੀ ਤੁਸੀਂ ਚੱਕੋ ਚੰਦਾ ਅ ਕੋਈ ਨਹੀਂ ਹਿਲਿਆ ਮੇਰਾ ਵਰਕਰ ਕੋਈ ਹਿਲਿਆ ਨਹੀਂ ਕਹਿੰਦੇ ਨਹੀਂ سردار پرکاش جی بادل نے سیوا کی تھی اکالی دل چاہا گے لیکن جب تک بیگ گے اِسی گھر بیٹھا گے مایوس سن بڑی چنتہ سی منچ انہیں اور میں ایک گل کرنی چنتا نہ کرو ستائی دی چون ہونی ہے لڑا گی نہ بھی باد ٹکٹ دیں گے اجاد لا گی نہ ٹکٹ دیں گے نہ سہی اجاد لا لا گی میرے پتا سی لوگ پتہ اکالی ہے ووٹا پائی ہی دیں گے پہلے پچھلی بار تو میں ਹਾਰੀ ਗਈ ਸੀ ਕਿਹੜੀ ਗੱਲ ਐ ਸਭ ਮੇਰਾ ਜੀ ਕਰਦਾ ਮੈਂ ਬਹੁਤ ਗੱਲਾਂ ਕਰਾਂ ਪਰ ਮੈਂ ਹੁਣ ਕਰ ਨਹੀਂ ਆਨੀ ਮੈਨੂੰ ਪਤਾ ਬਾਦਲ ਸਾਹਿਬ ਦਾ ਥੋੜਾ ਥੋੜਾ ਮੰਨਣਾ ਜਿਹੜਾ ਜੋ ਮੈਂ ਬੋਲਣ ਦੀ ਐ ਥੋੜਾ ਥੋੜਾ ਚਿੰਤਾ ਕਰਦਾ ਹੁਣਾ ਕਿ ਬੀਬੀ ਕੋਈ ਉਹ ਜੀ ਗੱਲ ਨਾ ਕਰ ਨਹੀਂ ਕਰਦੀ ਨਹੀਂ ਕਰਦੀ ਮੈਨੂੰ ਪਤਾ ਇਹਦਾ ਦਸ ਬਾਤ ਕਿਉਂਕਿ ਮਹਿਸੂਸ ਕਰਦੇ ਹੁੰਦੇ ਐ ਇਹ ਮਹਿਸੂਸ ਬਹੁਤ ਸ਼ੇਦੀ ਕਰ ਜਾਂਦੇ ਬਹੁਤ ਸ਼ੇਦੀ ਪ੍ਰਧਾਨ ਵੀ लाड़ ਲਾ ਅਸੀਂ ਵੀ लाड़ ਲੇ ਅਸੀਂ ਐ ਹੀ लाड़ ਲੇ ਇੱਕ ਦੂਜੇ ਨੂੰ ਸਤਿਕਾਰ ਵੀ ਬਹੁਤ ਕਰਦੇ ਐ ਪਿਆਰ ਵੀ ਬਹੁਤ ਕਰਦੇ ਐ ਤੇ ਇਕ ਦੂਜੇ ਦੇ ਖੁਸ਼ ਵੀ ਪੜੇ ਹੁੰਦੇ ਆ ਮੈਨੂੰ ਕਈ ਵਾਰੀ ਫੋਨ ਤੇ ਕਹਿਣਗੇ ਬੀਬੀ ਜੀ ਭਾਵੇਂ ਤੁਸੀਂ ਰੁੱਸੇ ਹੀ ਹੋ ਨਾ ਅੱਠਾ ਕਿ ਦਿਨਾਂ ਬਾਅਦ ਮੈਨੂੰ ਫੋਨ ਕਰ ਲਿਆ ਕਰੋ ਮੈਂ ਕੀ ਕੱਲ ਜੈਪੁਰ ਸੀ ਮੈਂ ਕਹਿੰਦੇ ਉਦਾਂ ਹੀ ਜਦਾਂ ਨਰਜੀ ਜੀ ਮਿਲ ਜਾਂਦੀ ਤੁਸੀਂ ਬਾਵਾ ਪਿਆਰ ਦੀਆਂ ਗੱਲਾਂ ਕਰ ਲੈਂਦੇ ਸੋ ਸਾਡਾ ਅਸੀਂ ਵੱਖਰੇ ਹੋ ਨਹੀਂ ਸਕਦੇ ਕਾਰਨ ਪਾਈ ਲੋਕੀ ਨਹੀਂ ਸੀ ਮੰਨਦੇ ਤਾਂ ਇਹ ਕਹਿੰਦੇ ਸੀ ਬੀਬੀ ਬੀਬੀ ਕਿਥੇ ਛੱਡ ਸਕਦੀ ਹੈ ਬੀਬੀ ਨਹੀਂ ਵੱਖਰੀ ਹੋ ਸਕਦੀ ਬਾਦਲ ਸਾਹਿਬ ਇੱਕੋ ਬੇਨਤੀ ਹੈ ਅੰਦਰਦਰ ਪਾਰਟੀ ਦਾ ਦਰਦ ਹੈ ਅੰਦਰ ਉਸ ਤਾਰਕਿਕ ਸੰਸਥਾ ਦਾ ਦਰਦ ਹੈ ਮੇਰੀ ਸ਼੍ਰੋਮਣੀ ਕਮੇਟੀ ਕਾਮ ਦੀ ਸ਼੍ਰੋਮਣੀ ਕਮੇਟੀ ਕਮਜ਼ੋਰ ਨਾ ਹੋਵੇ ਇਹ ਤੁਹਾਡੀ ਜ਼ਿੰਮੇਵਾਰੀ ਹੈ ਮੈਂ ਇੱਥੇ ਨਹੀਂ ਕੁਝ ਵੀ ਕਹਿਣਾ ਅੰਦਰ ਵਰਕੇ ਤੁਹਾਡਾ ਸਭ ਵਾਸਤੇ ਪਾਉਂਗੀ ਪਹਿਲਾਂ ਵੀ ਪਾਉਂਦੀ ਰਹੀ ਹਾਂ ਹੁਣ ਵੀ ਪਾਉਂਗੀ ਤੁਸੀਂ ਮੈਨੂੰ ਪਤਾ ਹੈ ਤੁਸੀਂ ਚਿੰਤਾ ਕਰਦੇ ਹੋ ਤੁਹਾਡੇ ਮਨ 'ਚ ਹੈ ਪਾਰਟੀ ਕਮਜ਼ੋਰ ਹੋਈ ਤੁਸੀਂ ਕਹਿੰਦੇ ਹੋ ਨੱਕ ਦੀ ਸੇਧ ਨਾਲ ਟੱਕਰੀ ਦਿਸਦੀ ਹੈ ਨਹੀਂ ਕਮਜ਼ੋਰ ਹੋਣੀ ਚਾਹੀਦੀ ਸਸਾ ਸਿੰਘ ਜੀ ਆਓ ਆਉਣ ਵਾਲੇ ਸਮੇਂ 'ਚ ਜੇ ਮੈਂ ਜੇ ਤੁਹਾਡੀ ਸੇਵਾ 'ਚ ਕੋਈ ਸ਼ਬਦ ਬਦਕਟ ਬੋਲ ਲਿਆ ਹੋਵੇ ਕੋਈ ਤੁਹਾਡੀ ਸ਼ਾਨ ਦੇ ਖਿਲਾਫ ਬੋਲ ਲਿਆਵੇ ਕੋਈ ਤੁਹਾਡੀ ਇੱਜ਼ਤ ਦੇ ਸਤਕਾar ਦੇ ਖਿਲਾਫ ਬੋਲ ਲਿਆ ਹੋਵੇ ਮੈਂ ਖੇਮਾਲੀ ਚਾਚਕ ਕਿਉਂਕਿ ਕਈ ਵਾਰੀ ਬਲਬਲੇ ਹੁੰਦੇ ਐ ਬਹੁਤ ਕੁਝ ਕਹਿਜੀ ਦਾ ਤੁਸੀਂ ਮਹਿਸੂਸ ਨਹੀਂ ਕਰੋਗੇ ਮੈਂ ਆਪਣੀ ਸਾਰੀ ਸੰਗਤ ਕੋਲ ਖੀਮਾਂ ਦੀ ਚਾਚਕ ਮੇਰੀਆਂ ਭੈਣਾਂ ਬਾਲ ਸਾਹਿਬ ਬੜੀ ਮੇਰੇ ਮਨ ਤੇ ਬੋਸ ਸੀ ਘਰ ਬੈ ਗਈਆਂ ਮੈਂ ਕਿਹਾ ਨਹੀਂ ਨਹੀਂ ਬੈਣ ਦੇਣਾ ਸਾਰੇ ਚੱਲੋ ਅਜ ਸਾਰਾ ਕਾਫਲਾ ਆਇਆ ਕਹਿਣ ਲੱਗੇ ਨਾ ਜਦੋਂ ਪਾਰਟੀ ਛੱਡਣੀ ਨਹੀਂ ਜਦੋਂ ਕਾਲੀਦਲ ਛੱਡਣਾ ਹੀ ਨਹੀਂ ਤੇ ਅਸੀਂ ਫਿਰ ਘਰ ਬੈਠ ਕੇ ਪ੍ਰਚਾਰ ਕਾਲੀਦਲ ਦਾ ਹੀ ਕਰਨਾ ਹੈ ਤੇ ਸਾਰੇ ਚਲੋ ਕਾਫਲਾ ਬਣ ਕੇ ਤੁਰ ਜਿਹਦਾ ਚੀਮਤ ਸਾਹਿਬ ਨੇ ਕਿਹਾ ਅੱਜ ਕਾਫਲਾ ਬਣ ਕੇ ਤੁਰਨ ਲੱਗਾ ਕੜੇ ਹੋ ਕੇ ਤਰਾਂਗੇ ਤੇ ਮੈਨੂੰ ਆਸ ਹੈ ਸਰਦਾਰ ਸਤਪਾਲ ਸਿੰਘ ਰਿਚੀ ਬਲਸੋ ਦਾ ਮੇਰੇ ਸੰਗਤਾਂ ਦਾ ਤੁਸੀਂ ਸਬਰ ਕਿੱਥੇ ਤੱਕ ਦੇਖੋਗੇ ਕਿੱਥੇ ਤੱਕ ਦੇਖੋਗੇ ਸਰਦਾਰ ਸਤਪਾਲ ਸਿੰਘ ਰਿਚੀ ਜੋਰ ਲਾ ਕੇ ਮਰ ਗਏ ਸਾਰੇ ਚੱਲ ਬੀਬੀ ਜ਼ਗੀਰ ਕਾ ਉਹਦਾ ਇਲਾਕਾ ਸਾंभ ਧੰਵਾਦ ਰਿਚੀ ਸਾਹਿਬ ਖੜੇ ਹੋ ਜਰਾ ਕਹਿੰਦਾ ਹੋਰ ਨਹੀਂ ਸਕਦਾ ਬਾਬਾ ਜੀ ਦਾ ਅਸਥਾਨ ਛੱਡ ਦਈਏ ਹੋ ਨਹੀਂ ਸਕਦਾ ਪਰ ਜਿਹੜੇ ਸ਼ਰਾਰਤੀ ਸੀ ਬਾਰੋ-ਬਾਰੋ ਲੁੱਤੀਆਂ ਲਾਉਣ ਵਾਲੇ ਉਹ ਇੰਚਾਰਜ ਲੱਗਣ ਨੂੰ ਭੱਜ ਪਏ ਜਿਹੜੇ ਮਗਰ ਭਾਵੇਂ ਕੋਈ ਹੋਵੇ ਜਾਂ ਨਾ ਹੋਵੇ ਬਾਲ ਸਿੰਘ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੱਡੇ ਬਾਦਲ ਸਾਹਿਬ ਨੇ ਇਸ ਇਲਾਕੇ ਚਿੜੀ ਨਹੀਂ ਫਰਕਣ ਦਿੱਤੀ ਚਿੜੀ ਫਰਕ ਕਿੱਦਾਂ ਜਾਵੇ ਇੱਥੇ ਚਿੜੀ ਨਹੀਂ ਫੜਕ ਸਕਦੀ ਸਾਡੇ ਸਾਰੇ ਵਰਕਰ ਇਕੱਠੇ ਐ ਕਿਸੇ ਦੇ ਪਿੱਛੇ ਨਹੀਂ ਲੱਗ ਸਕਦੇ ਮਤ ਸੋਚਿਓ ਕਿ ਕਿਸੇ ਨੂੰ ਨੀਮਾ ਦਿਖਾਉਣ ਵਾਸਤੇ ਬੀਬੀ ਜ਼ਗੀਰਕਾਰ ਨੂੰ ਖਤਮ ਕਰਨ ਵਾਸਤੇ ਕੋਈ ਇੱਥੇ ਬਾਗ ਡੋਰਸੋ ਇਹ ਨਹੀਂ ਕਹਿ ਸਕਦੀ ਐ ਅਕਾਲੀ ਦਲ ਇਸ ਸਥਾਨ ਤੋਂ ਬਿਨਾਂ ਜਿੰਨਾ بڑا ਔਖਾ ਹੈ ਭਾਵੇਂ ਜੋ ਮਰਜੀ ਹੋਏ ਤਾਂ ਇਸ ਤਪਾਰਸ਼ੀ ਨੇ ਕਿਹਾ ਜਿੱਤੇਗਾ ਤਾਂ ਇਸ ਸਥਾਨ ਤੋਂ ਜਿੱਤੇਗਾ ਜਿੱਤੇਗਾ ਤਾਂ ਇੱਥੋਂ ਹੀ ਤਕੜਾ ਹੋਏਗਾ ਨਹੀਂ ਤਾਂ ਨਹੀਂ ਜਿੱਤ ਸਕਦਾ ਕਿਉਂਕਿ ਪੰਥ ਦੀ ਇਹ ਜਮਾਤ ਦਾ ਧੁਰਾ ਹੈ ਇਹ ਧੁਰਾ ਉਹਨਾਂ ਸ਼ਰਤਾਂ ਪਿੱਛੇ ਲੱਗ ਕੇ ਕੋਈ ਗੱਲ ਨਾ ਸੋਚਿਆ ਕਰੋ ਉਤੇ ਲੋਕ ਤਾਂ ਇੱਥੇ ਹਰ ਇਲਾਕੇ ਦੇ ਵਿੱਚ ਹੁੰਦੇ ਐ کہ کوئی اتنے گروپ بن گروپ نہ بن دیو اسی برداشت نہیں کرنا ہے اسی کاری نہیں سکتے اتنے سب کٹھے ہیں ایک چندے تھر لے جھنڈے تھے دے چندے تھر لے سانت بابا پریم سے دے چندے تھر لے اور شومنی کالدہ دے چندے تھر لے باقی گلہ تو انہاں اندر بیٹھ کے کر لیں گے ایک میں کہنا گرو گرنتھ سب کی ہزوری چینی ہے ਇੱਕ ਵੀ ਔਦੇ ਦੀ ਮੇਰੀ ਮੰਗ ਨਹੀਂ ਕੋਈ ਪਦਵੀ ਦੀ ਮੰਗ ਨਹੀਂ ਕਿਸੇ ਵੀ ਟਿਕਟ ਦੀ ਮੇਰੀ ਕੋਈ ਮੰਗ ਨਹੀਂ ਕਈ ਮੈਨੂੰ ਪੁੱਛਦੇ ਐ ਕਿਹੜੀ ਐ ਕਿਹੜੀ ਐ ਤੁਸੀਂ ਸ਼ਰਤਾਂ ਰੱਖੀਆਂ ਕੋਈ ਸ਼ਰਤ ਨਹੀਂ ਕੋਈ ਸ਼ਰਤ ਨਹੀਂ ਬਾਦ ਸਾਹਿਬ ਪਾਰਟੀ ਦੇ ਸੀ ਪਾਰਟੀ ਦੇ ਹਾਂ ਪਰ ਪਾਰਟੀ ਦੇ ਰਹਿਣਾ ਅਕਾਲੀ ਸੀ ਅਕਾਲੀ ਸੀ ਅਕਾਲੀ ਹਾਂ ਅਕਾਲੀ ਰਹਾਂਗੇ ਇਹੀ ਨਾਰਾ ਰਿਆ ਸਦਾ